ਇਹ ਸਾਡੇ YouTube channel ਤੇ ਅੱਜ ਆਪਾਂ ਫਿੱਟਰ ਜਿਹੜਾ ਸੇਲ ਲੈ ਕੇ ਆਏ ਹਾਂ। ਪੂਰਾ ਇੰਜਨ ਉਂਜਨ ਦਾ ਓਕੇ, ਰੰਗ ਰੁੰਗ ਸਾਰਾ ਕੁਛ ਓਕੇ, ਪੂਰਾ ਸੋਹਣਾ ਫਿੱਟਰ ਜਿਹੜਾ ਜੀ। ਜੇ ਕਿਸੇ ਨੇ ਲੈਣਾ ਹੋਵੇ, ਪਿੰਡ ਰਾਮਪੁਰ ਖੜਾ ਜੀ, ਮੰਡੇਰ ਖੜਾ ਜੀ। ਜੇ ਕਿਸੇ ਨੇ ਲੈਣਾ ਹੋਵੇ, ਪੂਰਾ ਪੂਰਾ ਓਕੇ ਹੈ। ਕਿ ਇਹ ਕਿਸੇ ਇਹੋ ਜਿਹਾ ਵਧੀਆ ਮਿਲਦਾ ਨਹੀਂ ਜੀ। ਪੂਰੀ ਬਾਡੀ ਬੂਡੀ ਪੂਰੀ ਸੋਹਣੀ, ਉਹ ਰੰਗ ਰੁੰਗ ਪੂਰਾ ਟੌਪ ਦਾ ਕਰਾਇਆ ਹੋਇਆ ਹੈਗਾ। ਇਹੋ ਜਿਹੀ ਡੀਲ ਤਾਂ ਚੱਕ ਲਿਆ ਕਰੋ, ਐਂ ਤਾਂ ਇਹ ਮੌਕਾ ਲੰਘ ਜੂਗਾ। ਪੂਰਾ ਸੋਹਣਾ, ਮਾਨ ਤਾਨ ਬਥੇਰਾ, ਸੱਠ ਹਜ਼ਾਰ ਡਿਮਾਂਡ ਹੈ, ਖੁੱਲੀ ਖੁੱਲ੍ਹਾ ਮਾਨ ਤਾਨ ਕੀਤਾ ਜਾਊਗਾ ਜੀ ਜੇ ਕਿਸੇ ਨੇ ਲੈਣਾ। ਪੂਰਾ ਸੋਹਣਾ ਫਿੱਟਰ ਹੈ ਜੀ, ਚੈੱਕ ਕਰੋ। ਆਹ ਦੇਖੋ, ਇੰਚ ਆ, ਗੇਅਰ ਗੂਰ ਸਾਰਾ ਕੁਛ ਓਕੇ ਆ। ਜੇ ਕਿਸੇ ਨੇ ਲੈਣਾ ਹੋਵੇ, ਪਿੰਡ ਰਾਮਪੁਰ ਖੜਾ ਜੀ। ਮਾਨ ਸੱਠ ਹਜ਼ਾਰ ਮੰਗਦੇ, ਮਾਨ ਤਾਨ ਕਰਾਂਗੇ ਜੀ ਜ਼ਰੂਰ। ਜੇ ਕਿਸੇ ਨੇ ਲੈਣਾ ਹੋਵੇ, ਪਿੰਡ ਰਾਮਪੁਰ ਖੜਾ ਜੀ, ਲੈ ਲਿਓ ਜੀ।